Punjab ਮੰਡੀ ਬੋਰਡ ਦੇ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਪੰਜਾਬ ਦੇ ਜਨਰਲ ਸਕੱਤਰ ਹਰਚੰਦ ਸਿੰਘ ਬਰਸਟ ਨੇ ਮੀਡੀਆ ਵਿੱਚ ਛੱਬੀ ਮਾਰਕੀਟਿੰਗ ਕਮੇਟੀਆਂ ਨੂੰ ਭੰਗ ਕਰਕੇ ਇਹਨਾਂ ਦਾ ਪ੍ਰਬੰਧ ਪ੍ਰਾਈਵੇਟ ਸਾਇਲੋਜ ਨੂੰ ਸੌਂਪਣ ਦੀ ਖਬਰ ਨੂੰ ਝੂਠੀ ਦੱਸਦਿਆਂ ਇਸ ਦਾ ਖੰਡਨ ਕੀਤਾ ਹੈ। ਉਹਨਾਂ ਸਪਸ਼ਟ ਕੀਤਾ ਕਿ ਕੋਈ ਵੀ ਮਾਰਕੀਟ ਕਮੇਟੀ ਭੰਗ ਨਹੀਂ ਕੀਤੀ ਗਈ ਤੇ ਨਾ ਹੀ ਭੰਗ ਕਰਨ ਦੀ ਕੋਈ ਯੋਜਨਾ ਹੈ। ਬਰਸਟ ਨੇ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰਾਈਵੇਟ ਸਾਇਲੋਜ ਨੂੰ ਮੰਡੀ ਯਾਰਡਾਂ ਵਿੱਚ ਤਬਦੀਲ ਕਰਨ ਦੇ ਫੈਸਲੇ ਨੂੰ ਰੱਦ ਕੀਤਾ ਹੈ। ਇਹ ਫੈਸਲਾ ਕਿਸਾਨਾਂ ਦੀਆਂ ਮੰਗਾਂ ਨੂੰ ਧਿਆਨ ਵਿੱਚ ਰੱਖਦਿਆਂ ਲਿਆ ਗਿਆ ਹੈ। ਉਹਨਾਂ ਕਿਹਾ ਕਿ ਅਕਾਲੀ ਭਾਜਪਾ ਸਰਕਾਰ ਵੱਲੋਂ ਦੋ ਹਜ਼ਾਰ ਤੇਰਾਂ ਵਿੱਚ ਸਾਇਲੋਜਾਂ ਨੂੰ ਮੰਡੀ ਯਾਰਡ ਬਣਾਉਣ ਦਾ ਫੈਸਲਾ ਕੀਤਾ ਗਿਆ ਸੀ ਅਤੇ ਉਦੋਂ ਤੋਂ ਹੀ ਉਹ ਸਾਇਲੋਜ ਨੂੰ ਖਰੀਦ ਕੇਂਦਰਾਂ ਵਿੱਚ ਤਬਦੀਲ ਕਰ ਰਹੇ ਨੇ, ਪਰ ਇਸ ਸਾਲ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਫੈਸਲੇ ਨੂੰ ਡੀ ਨੋਟੀਫਾਈ ਕੀਤਾ ਹੈ। ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਮਲਵਿੰਦਰ ਸਿੰਘ ਕੰਗ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਨਿੱਜੀ ਸਾਇਲੋਜ ਨੂੰ ਮੰਡੀ ਵਿੱਚ ਤਬਦੀਲ ਕਰਨ ਤੇ ਰੋਕ ਲਗਾ ਦਿੱਤੀ ਹੈ ਤੇ ਇਸ ਦੀ ਸ਼ੁਰੂਆਤ ਅਕਾਲੀ ਭਾਜਪਾ ਨੇ ਦੋ ਹਜ਼ਾਰ ਤੇਰਾਂ ਵਿੱਚ ਕੀਤੀ ਸੀ ਅਤੇ ਫਿਰ ਕਾਂਗਰਸ ਨੇ ਵੀ ਅਜਿਹਾ ਹੀ ਕੀਤਾ ਸੀ।
ਕਿਸਾਨਾਂ ਤੇ ਮਜ਼ਦੂਰਾਂ, ਆੜ੍ਹਤੀਆਂ ਵਾਸਤੇ ਅਸੀਂ ਹਰ ਸਹੂਲਤ ਪ੍ਰੋਵਾਈਡ ਕਰ ਰਹੇ ਹਾਂ ਔਰ ਬੇਬੁਨਿਆਦ ਖਬਰਾਂ ਫੈਲਾ ਕੇ ਉਹ ਲੋਕ ਜਿਨ੍ਹਾਂ ਕੋਲੇ ਆਪਣਾ ਕੋਈ ਰਾਜਨੀਤਿਕ ਪ੍ਰੋਗਰਾਮ ਨਹੀਂ, ਜਿਹੜੇ ਪਿਛਲੇ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਚਾਹੇ ਉਹ ਅਕਾਲੀ ਦਲ ਵਿੱਚ ਸੀਗੇ ਚਾਹੇ ਕਾਂਗਰਸ ਵਿੱਚ ਸੀਗੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਇਹਨਾਂ ਸਾਈਲੋਆਂ ਨੂੰ ਸਬ ਯਾਰਡ ਬਣਾਉਣ ਦੇ ਆਰਡਰ ਦੋ ਹਜ਼ਾਰ ਤੇਰਾਂ ਤੋਂ ਲਗਾਤਾਰ ਹੋ ਰਹੇ ਨੇ। ਦੋ ਹਜ਼ਾਰ ਤੇਰਾਂ 'ਚ ਵੀ ਹੋਏ, ਚੌਦਾਂ 'ਚ ਵੀ ਹੋਏ, ਪੰਦਰਾਂ 'ਚ ਵੀ ਹੋਏ। ਇਹ ਇੱਕ ਰੂਟੀਨ ਮੈਟਰ ਹੈ। ਹਰ ਸਾਲ ਬਾਅਦ ਜਦੋਂ ਪਰਚੇਜ਼ ਸੀਜ਼ਨ ਸ਼ੁਰੂ ਹੁੰਦਾ ਹੈ ਤੇ ਇਹ ਆਰਡਰ ਕੀਤੇ ਜਾਂਦੇ ਨੇ, ਇੱਕ ਰੂਟੀਨ ਆਰਡਰ ਹੈ। ਪਰੰਤੂ ਇਹਦੇ ਬਾਵਜੂਦ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮ- ਸਿੰਘ ਮਾਨ ਜੀ ਦੀ ਅਗਵਾਈ 'ਚ ਜਿਹੜਾ ਇਹ ਆਰਡਰ ਪਿਛਲੇ ਦਿਨਾਂ ਦੇ ਵਿੱਚ ਹੋਇਆ ਸੀਗਾ ਕਿ ਸਾਈਲੋ ਨੂੰ ਤੁਸੀਂ ਸਬ ਯਾਰਡ ਬਣਾਉਣਾ ਹੈ, ਉਹ ਆਰਡਰ ਉਹਨਾਂ ਨੇ ਰੱਦ ਕਰਕੇ ਸਿਰਫ ਇੱਥੇ ਸਟੋਰੇਜ ਦਾ ਪ੍ਰਬੰਧ ਹੋਊਗਾ। ਕਿਉਂਕਿ ਮੰਡੀ ਬੋਰਡ ਦਾ ਜਿਹੜਾ ਕੰਮ ਹੈ ਉਹ ਕੰਮ ਹੈ ਕਿ ਕਿਸਾਨਾਂ ਦੀ ਫਸਲ ਦੀ ਸਹੀ ਅ, ਖਰੀਦਦਾਰੀ ਕਰਵਾਉਣੀ। ਵੱਖ-ਵੱਖ ਏਜੰਸੀਆਂ ਜਿਹਦੇ ਵਿੱਚ ਐਫ ਸੀ ਆਈ ਹੈ, ਪਨਸਪ ਹੈ, ਮਾਰਕਫੈਡ ਹੈ, ਪਨਗਰੇਨ ਹੈ ਜਾਂ ਹੋਰ ਏਜੰਸੀਆਂ ਨੇ, ਉਹ ਖਰੀਦਦਾਰੀ ਕਰਦੀਆਂ ਨੇ। ਖਰੀਦਦਾਰੀ ਕਰਨ ਸਮੇਂ ਮੰਡੀ ਬੋਰਡ ਨੂੰ ਦੋ ਪਰਸੈਂਟ ਮਾਰਕੀਟ ਫੀਸ ਵੀ ਮਿਲਦੀ ਹੈ ਔਰ ਜੋ ਵੀ ਚਾਹੇ ਸਬ ਯਾਰਡ ਕਿਤੇ ਵੀ ਬਣਦਾ ਹੈ, ਚਾਹੇ ਕੋਈ ਸਾਈਲੋ ਨੂੰ ਬਣਾਇਆ ਜਾਂਦਾ, ਉੱਥੋਂ ਵੀ ਮਾਰਕੀਟ ਫੀਸ ਅਸੀਂ ਲੈਂਦੇ ਹਾਂ। ਇਹਦਾ ਮਤਲਬ ਮੰਡੀ ਸਿਸਟਮ ਨੂੰ ਅਸੀਂ ਤਬਾਹ ਨਹੀਂ ਹੋਣ ਦਿੱਤਾ। ਪਰੰਤੂ ਫਿਰ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅੱਜੇ ਹੁਕਮ ਜਾਰੀ ਕਰਵਾਏ ਨੇ ਕਿ ਇਹਨਾਂ ਨੂੰ ਸਿਰਫ ਸਟੋਰ ਸੈਂਟਰ ਰਹਿਣ ਦਿਓ, ਸਬ ਯਾਰਡ ਰੱਦ ਕੀਤੇ ਗਏ ਨੇ। ਔਰ ਇਕੱਲੇ ਪਿਛਲੇ ਆਰਡਰ ਨਹੀਂ ਕੀਤੇ, ਦੋ ਹਜ਼ਾਰ ਤੇਰਾਂ ਤੋਂ ਲੈ ਕੇ ਹੁਣ ਤੱਕ ਜਿੰਨੇ ਵੀ ਸਾਇਲੋਆਂ ਨੂੰ ਸਬ ਯਾਰਡ ਬਣਾਇਆ ਗਿਆ ਸੀ, ਉਹ ਸਾਰੇ ਆਰਡਰ ਰੱਦ ਕੀਤੇ ਗਏ ਨੇ। ਇਸ ਦਾ ਆਰਡਰ ਜਾਰੀ ਹੋ ਚੁੱਕਿਆ ਹੈ। ਆਰਡਰ ਨੰਬਰ ਇਹਦਾ ਦੋ ਚਾਰ ਦੋ ਹਜ਼ਾਰ ਚੌਵੀ ਹੈ, ਆਰਡਰ ਨੰਬਰ ਇੱਕ ਸੌ ਸਤਵੰਜਾ ਇੱਕ ਸੌ ਛਿਆਹਠ ਹੈ। ਇਸ ਲਈ ਕਿਸੇ ਨੂੰ ਇਹ ਸ਼ੰਕਾ ਕਰਨ ਦੀ ਜ਼ਰੂਰਤ ਨਹੀਂ ਕਿ ਮੰਡੀ ਬੋਰਡ ਨੂੰ ਭੰਗ ਕੀਤਾ ਜਾ ਰਿਹਾ ਹੈ। ਅਸੀਂ ਕਿਸਾਨਾਂ ਦੇ, ਮਜ਼ਦੂਰਾਂ ਦੇ, ਵਪਾਰੀਆਂ ਦੇ, ਆੜ੍ਹਤੀਆਂ ਦੇ ਹਮਾਇਤੀ ਹਾਂ।
ਕਿਸਾਨ ਦੇ ਪੁੱਤ ਤੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹ ਜਿਹੜੀ ਪਰੰਪਰਾ ਜਿਹੜੀ ਅਕਾਲੀ ਭਾਜਪਾ ਦੀ ਦੋ ਹਜ਼ਾਰ ਤੇਰਾਂ ਤੋਂ ਤੇ ਕਾਂਗਰਸ ਦੀ ਸਤਾਰਾਂ ਤੋਂ ਚੱਲਦੀ ਆ ਰਹੀ ਸੀ ਕਿ ਪ੍ਰਾਈਵੇਟ ਸੈਲੋ ਨੂੰ ਪ੍ਰਾਈਵੇਟ ਮੰਡੀ ਬਣਾਉਣਾ, ਮਾਨ ਸਾਹਿਬ ਨੇ ਤੇ ਅੱਜ ਠੱਲ ਪਾਤੀ, ਬੰਦ ਕਰਤੀ। ਤੇ ਮੇਰਾ ਸਵਾਲ ਹਰਸਿਮਰਤ ਕੌਰ ਬਾਦਲ ਜੀ ਨੂੰ ਹੈ, ਜਿਹੜੇ ਕੱਲ ਦੇ ਸੰਘ ਪਾੜ ਰਹੇ ਆ, ਕਿ ਹਰਸਿਮਰਤ ਜੀ, ਦੋ ਹਜ਼ਾਰ ਤੇਰਾਂ 'ਚ ਤੁਹਾਡੀ ਸਰਕਾਰ ਸੀ, ਬਾਦਲ ਸਾਹਿਬ ਮੁੱਖ ਮੰਤਰੀ ਸੀ, ਅਕਾਲੀ ਭਾਜਪਾ ਸਰਕਾਰ ਸੀ, ਤੁਹਾਡੀ ਸਰਕਾਰ ਦੇ ਸਮੇਂ ਇਸੇ ਤਰੀਕੇ ਨਾਲ ਛੇ ਥਾਵਾਂ ਤੇ ਪ੍ਰਾਈਵੇਟ ਸੈਲੋ ਨੂੰ ਪ੍ਰਾਈਵੇਟ ਮੰਡੀਆਂ ਦਾ ਰੂਪ ਦਿੱਤਾ ਗਿਆ ਤੇ ਹਰਸਿਮਰਤ ਕੌਰ ਬਾਦਲ ਜੀ ਦੇ ਮੂੰਹ ਚੋਂ ਜ਼ਬਾਨ ਨਹੀਂ ਨਿਕਲੀ। ਸੁਖਬੀਰ ਸਿੰਘ ਬਾਦਲ ਡਿਪਟੀ ਸੀਐਮ ਸੀ ਉਸ ਟਾਈਮ, ਕਿਉਂ ਨਹੀਂ ਤੁਹਾਡੇ ਕੋਲ ਇਹਦਾ ਵਿਰੋਧ ਕੀਤਾ ਗਿਆ? ਕਿਉਂ? ਕਿਉਂਕਿ ਤੁਸੀਂ ਸਭ ਮਿਲੇ ਹੋ, ਤੁਸੀਂ ਕਾਰਪੋਰੇਟ ਘਰਾਣਿਆਂ ਨਾਲ ਮਿਲੇ ਹੋ। ਔਰ ਜਿਹੜੇ ਦੂਸਰੇ ਸਾਡੇ ਸਤਿਕਾਰਯੋਗ ਪੰਜਾਬ ਦੇ ਬਹੁਤ ਹੀ ਬਜ਼ੁਰਗ ਨੇਤਾ ਪ੍ਰਤਾਪ ਬਾਜਵਾ ਜੀ, ਮੇਰਾ ਇਹਨਾਂ ਨੂੰ ਵੀ ਸਵਾਲ ਹੈ, ਬਾਜਵਾ ਸਾਹਿਬ, ਤੁਸੀਂ ਤਾਂ ਪੰਜਾਬ ਦੇ ਬਾਬਾ ਬੋਹੜ ਹੋ, ਤੁਹਾਡੀ ਸਰਕਾਰ ਦੇ ਸਮੇਂ, ਕਾਂਗਰਸ ਸਰਕਾਰ ਦੇ ਸਮੇਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ ਅੱਠ ਪ੍ਰਾਈਵੇਟ ਸੈਲੋ ਨੂੰ ਪ੍ਰਾਈਵੇਟ ਮੰਡੀ ਦਾ ਰੂਪ ਦਿੱਤਾ ਗਿਆ, ਇਹਨਾਂ ਕੋਲੋਂ ਕਿਉਂ ਨਹੀਂ ਡੀਨੋਟੀਫਾਈ ਹੋਇਆ? ਇਹਨਾਂ ਨੂੰ ਮੇਰਾ ਸਵਾਲ ਹੈ, ਮੀਡੀਆ ਦੇ ਸਾਥੀਓ, ਇਹਨਾਂ ਦੋਨਾਂ ਪਾਰਟੀਆਂ ਨੂੰ ਸਵਾਲ ਕੀਤੇ ਜਾਣ, ਇੰਕਲੂਡਿੰਗ ਬੀਜੇਪੀ ਵੀ ਇਹਨਾਂ ਦਾ ਪਾਰਟਨਰ ਹੈ, ਕਿ ਤੁਹਾਡੀਆਂ ਸਰਕਾਰਾਂ ਦੇ ਸਮੇਂ ਵੀ ਇਹ ਨੋਟੀਫਿਕੇਸ਼ਨ ਹੁੰਦੇ ਰਹੇ ਆ, ਤੁਸੀਂ ਕਿਉਂ ਨਹੀਂ ਇਹਨੂੰ ਬੰਦ ਕੀਤੀ? ਅੱਜ ਮਾਨ ਸਾਹਿਬ ਨੇ, ਭਗਵੰਤ ਸਿੰਘ ਮਾਨ, ਕਿਉਂਕਿ ਉਹ ਕਿਸਾਨਾਂ ਦਾ ਦਰਦ ਸਮਝਦੇ ਆ, ਉਹਨਾਂ ਨੂੰ ਪੰਜਾਬ ਦੇ ਕਿਸਾਨਾਂ ਦੀ ਪੀੜ ਦਾ ਪਤਾ ਹੈ, ਉਹਨਾਂ ਨੇ, ਮਾਨ ਸਾਹਿਬ ਨੇ ਕਿਸਾਨੀ ਦਰਦ ਪਿੰਡੇ ਤੇ ਹੰਢਾਇਆ, ਇਸ ਕਰਕੇ ਉਹਨੇ ਇਮੀਡੀਏਟਲੀ ਕਿਸਾਨ ਜਥੇਬੰਦੀਆਂ ਦੀ ਗੱਲ ਨੂੰ ਤਰਜੀਹ ਦਿੰਦੇ ਹੋਏ, ਕਿਸਾਨਾਂ ਦੀਆਂ ਗੱਲਾਂ ਨੂੰ ਤਰਜੀਹ ਦਿੰਦੇ ਹੋਏ ਉਹ ਨੋਟੀਫਿਕੇਸ਼ਨ ਡੀ ਨੋਟੀਫਾਈ ਕਰਤਾ। ਅੱਜ ਬਰਸਟ ਸਾਹਿਬ ਨੇ ਤੁਹਾਨੂੰ ਦਿਖਾਇਆ।